ਖੋਜ ਕਰੀਏ ਬਾਹਰ ਨਹੀਂ, ਆਪਣੇ ਅੰਦਰ। ਬਾਹਰ ਖੋਜ ਕਰੀਏ, ਬਾਹਰ ਨਹੀਂ, ਆਪਣੇ ਅੰਦਰ, ਕਿਉਂਕਿ ਬਾਹਰ ਬੇਗਮਪੁਰਾ ਲੱਭਾਂਗੇ ਤਾਂ ਪੰਜਾਬ ਦੇ ਅੰਦਰ ਕੋਈ ਅੱਠ ਦਸ ਬੇਗਮਪੁਰੇ ਪਿੰਡ ਮਿਲ ਜਾਣਗੇ। ਹੋ ਜਾਣੀ ਆ ਕਿ ਬਾਹਰ ਢੂੰਡਤ ਤੇ ਛੂਤ ਪਰੇ ਹੈ, ਗੁਰੂ ਘਰ ਹੀ ਮਾਹੇ ਲਖਾਇਆ ਥਾ। ਸੋ ਤਹਿ ਦਿਲੋਂ ਧੰਨਵਾਦ ਹੈ ਪ੍ਰਬੰਧਕ ਕਮੇਟੀ ਦਾ, ਗੱਦੀ ਨਸ਼ੀਨ ਸੰਤ। ਉਸ ਬਾਣੀ ਦੇ ਨਾਲ ਸਾਡਾ ਜੀਵਨ ਉੱਠਣਾ, ਬਹਿਣਾ, ਖਲੋਣਾ, ਜਾਗਣਾ, ਸੌਣਾ ਹੋਵੇ। ਸੋ ਉਹ ਮਹਾਰਾਜ ਕਿਰਪਾ ਕਰਨ, ਇਸੇ ਤਰੀਕੇ ਨਾਲ ਸੰਤ ਸੰਮੇਲਨ ਹੁੰਦੇ ਰਹਿਣ ਤੇ ਜੋੜ ਮੇਲੇ ਲੱਗਦੇ ਰਹਿਣ। ਨਹੀਂ ਆਈ ਜੋ ਭਲਈ ਸੋ ਨਰਕ ਹੈ।
ਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ।
ਧੰਨ ਗੁਰਦੇਵ।
ਉਹ ਫੇਰ ਗੁਰਬਾਣੀ ਸਾਧੂ ਮਨ ਦੀ ਅਖੀਰ ਨੂੰ, ਫੇਰ ਗੁਰਬਾਣੀ। ਇਹ ਯਕੀਨ ਨਹੀਂ ਕਿ ਗਿਆਨ ਤੋਂ ਬਗੈਰ ਬੁੱਧੀ ਰੂਪੀ ਜੀਵਨ ਜਿਹੜਾ ਹੈ, ਦੀਵਾ ਜਿਹੜਾ ਹੈ, ਉਹ ਜਗ ਨਹੀਂ ਸਕਦਾ।
ਧੰਨ ਧੰਨ ਇੱਕ ਸੌ ਅੱਠ ਸੰਤ ਰਤਨ ਦਾਸ ਜੀ ਦੀ ਇਕਤਾਲੀਵੀਂ ਬਰਸੀ ਤੇ ਆਈ ਹੋਈ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਇਹਨਾਂ ਬਰਸੀ ਤੇ ਬੜੇ ਦੂਰੋਂ ਦੂਰੋਂ ਸੰਗਤ ਆਈ ਹੈ। ਇੰਨੀ ਗਰਮੀ ਦੇ ਵਿੱਚ ਵੀ ਬਹੁਤ ਹੀ ਇਕੱਠ ਦੇਖਣ ਨੂੰ ਮਿਲਿਆ ਹੈ। ਇਹ ਤੋਂ ਪਤਾ ਲੱਗਦਾ ਹੈ ਕਿ ਸੰਤਾਂ ਦਾ ਆਲੇ ਦੁਆਲੇ ਤੋਂ ਕਿੰਨਾ ਦੂਰ ਦੂਰ ਤੇ ਕਿੰਨਾ ਪ੍ਰਭਾਵ ਹੈ, ਕਿੰਨੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਤੋ ਹਰ ਸਾਲ ਦੀ ਤਰ੍ਹਾਂ ਜੇਜੋਂ ਦੁਆਬਾ ਵਿਖੇ ਇਹਨਾਂ ਸੰਤਾਂ ਦੀ ਜਗ੍ਹਾ ਤੇ ਸਿੱਧ ਜੋਗੀ ਟਰੱਸਟ ਖਾਨਪੁਰ ਵੱਲੋਂ ਹਰ ਸਾਲ ਫ੍ਰੀ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ, ਜਿੱਥੇ ਲੋੜਵੰਦ ਮਰੀਜ਼ਾਂ ਨੂੰ ਫ੍ਰੀ ਦਵਾਈ ਦਿੱਤੀ ਜਾਂਦੀ ਹੈ ਦਿੱਤੀ ਜਾਂਦੀ ਹੈ ਜਾਂ ਮੇਲੇ ਦੌਰਾਨ ਕੋਈ ਵੀ ਕਿਸੇ ਵਿਅਕਤੀ ਨੂੰ ਗਰਮੀ ਨਾਲ ਕੋਈ ਕੋਈ ਸਮੱਸਿਆ ਆਉਂਦੀ ਹੈ ਤਾਂ ਉਹਦਾ ਵੀ ਹੱਲ ਕੀਤਾ ਜਾਂਦਾ ਹੈ। ਸੋ ਇਹਨਾਂ ਦਿਨਾਂ ਵਿੱਚ ਗਰਮੀ ਬਹੁਤ ਜ਼ਿਆਦਾ ਹੈ। ਕਈ ਵਾਰ ਕੀ ਗਰਮੀ ਨਾਲ ਲੱਗਣ ਦੇ ਨਾਲ ਜਿਹੜੇ ਬੰਦੇ ਬੇਹੋਸ਼ ਵੀ ਹੋ ਜਾਂਦੇ ਆ, ਬਹੁਤ ਬੁਖਾਰ ਵੀ ਹੁੰਦਾ ਹੈ। ਸੋ ਇਹਨਾਂ ਗਰਮੀ ਦੇ ਦਿਨਾਂ ਵਿੱਚ ਅਸੀਂ ਇਹੀ ਹਦਾਇਤ ਦਿੰਦੇ ਹਾਂ ਬਈ ਦੁਪਹਿਰ ਨੂੰ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਬਾਹਰ ਨਾ ਘੁੰਮੋ। ਜੇ ਕਿਤੇ ਜਾਣਾ ਵੀ ਪਵੇ ਹੈਗਾ, ਕੋਈ ਛਤਰੀ ਜਾਂ ਕੋਈ ਵੀ ਸਿਰ ਤੇ ਬੰਨ੍ਹ ਕੇ ਜਾਓ, ਇਸ ਤਰ੍ਹਾਂ ਨਾ ਜਾਓ, ਕਿਉਂਕਿ ਜੇ ਤੁਹਾਨੂੰ ਗਰਮੀ ਵਿੱਚ ਜ਼ਿਆਦਾ ਲੱਗ ਗਈ ਤਾਂ ਤੁਹਾਨੂੰ ਬਹੁਤ ਜ਼ਿਆਦਾ ਤੇਜ਼ ਬੁਖਾਰ ਵੀ ਹੋ ਸਕਦਾ, ਤੁਸੀਂ ਬੇਹੋਸ਼ ਵੀ ਹੋ ਸਕਦੇ ਹੈਗੇ ਹੈਗੇ ਆ। ਸੋ ਸਾਰਿਆਂ ਨੂੰ ਹਦਾਇਤ ਦਿੰਦੀ ਹੈ, ਗਰਮੀ 'ਚ ਬਾਹਰ ਨਾ ਘੁੰਮੋ ਤੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਜਾਂਦੀ ਹੈ, ਉਹ ਡਾਕਟਰ ਸਾਹਿਬ ਸਾਹਿਬਾਨ ਨੂੰ ਜ਼ਰੂਰ ਦਿਖਾਉਣ। ਤੇ ਘਰ ਜਿੰਨੇ ਵੀ ਤਲ ਪਦਾਰਥ ਹੈਗੇ ਆ, ਐਵੇਂ ਲੱਸੀ ਲੱਸੀ ਹੈਗੀ ਆ, ਨਿੰਬੂ ਸ਼ਿਕੰਜਵੀ, ਜਿੰਨਾ ਵੀ ਹੈਗਾ ਤਲ ਪਦਾਰਥ, ਉਹ ਜ਼ਿਆਦਾ ਪੀ- ਪੀਣ। ਤੇ ਬਾਕੀ ਜਿਹੜਾ ਭੋਜਨ ਹੈ, ਕੋਈ ਬਾਹਰਲੇ ਜਿੱਦਾਂ ਵੀ ਰੇਹੜੀਆਂ ਤੋਂ ਕੋਈ ਇੱਦਾਂ ਦਾ ਖਾਣਾ ਨਾ ਖਾਣ, ਘਰ ਦਾ ਆਪਣਾ ਜਿਹੜਾ ਸਿੰਪਲ ਉਹੀ ਖਾਣ, ਤਾਂ ਜੋ ਅਸੀਂ ਜਿਹੜੇ ਇਹ ਲੂਹ ਅਤੇ ਗਰਮੀ ਤੋਂ ਜੋ ਵੀ ਆਪਾਂ ਜਿਹੜੀਆਂ ਬਿਮਾਰੀਆਂ ਹੁੰਦੀਆਂ ਉਹਨਾਂ ਤੋਂ ਬਚ ਸਕੀਏ। ਸੋ ਫਿਰ ਮੈਂ ਦੁਬਾਰਾ ਫਿਰ ਸਾਰੇ ਸੰਗਤਾਂ ਸੰਗਤਾਂ ਨੂੰ ਇਹਨਾਂ ਇੱਥੇ ਸੰਤ ਬਾਬਾ ਜੀ ਰਤਨ ਦਾਸ ਜੀ ਦੀ ਬਰਸੀ 'ਤੇ ਆਏ ਹੋਏ ਸਾਰਿਆਂ ਨੂੰ ਦੁਬਾਰਾ ਫਿਰ ਮੈਂ ਆਖਦਾ ਹਾਂ, ਜੈ ਗੁਰਦੇਵ, ਧੰਨ ਗੁਰਦੇਵ।
ਬੋਲੇ ਸੋ ਨਿਰਭੈ ਸਤਿਗੁਰੂ ਦਾਸ ਮਹਾਰਾਜ ਕੀ ਜੈ। ਅੱਜ ਦਾ ਸਮਾਗਮ ਬ੍ਰਹਮਲੀਨ ਸੱਚਖੰਡ ਵਾਸੀ ਸਤਿਗੁਰੂ ਸਵਾਮੀ ਰਤਨ ਦਾਸ ਜੀ ਮਹਾਰਾਜ ਦੀ ਇਕਤਾਲਵੀਂ ਬਰਸੀ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਦੁਆਬਾ ਦੇ ਵਿੱਚ ਜੇਜੋਂ ਦੁਆਬਾ ਇਸ ਮੈਡੀਕਲ ਕੈਂਪ ਜਿਹੜਾ ਫ੍ਰੀ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਸਾਹਿਬ ਜਸਵੰਤ ਸਿੰਘ ਥਿੰਦ, ਐਸ ਐਮ ਓ ਮਾਲਪੁਰ, ਡਾਕਟਰ ਪ੍ਰਭਜੋਤ ਜੀ, ਉਹਨਾਂ ਦੇ ਚੇਲਾ ਸਾਹਿਬ ਜੀ, ਬਹੁਤ ਹੀ ਇਹ ਟੀਮ ਇਹ ਸੇਵਾ ਨਿਭਾ ਰਹੀ ਹੈ। ਫ੍ਰੀ ਜਿਹੜੀ ਹੈ ਮਹਾਂਪੁਰਸ਼ਾਂ ਦੀ ਯਾਦ ਵਿੱਚ ਇਹ ਸੇਵਾ ਜਿਹੜੀ ਹੈ ਫ੍ਰੀ ਮੈਡੀਕਲ ਕੈਂਪ ਜਿਹੜਾ ਹੈ ਇਹ ਚੱਲ ਰਿਹਾ ਹੈ। ਸੋ ਡਾਕਟਰ ਸਾਹਿਬ ਦਾ ਵੀ ਮਹਾਂਪੁਰਸ਼ਾਂ ਵੱਲੋਂ ਬਹੁਤ ਹੀ ਸਤਿਕਾਰਯੋਗ ਗਿਣਤੀ ਨਸੀਨ ਇੱਕ ਸੌ ਅੱਠ ਸੰਤ ਬੀਬੀ ਮੀਨਾ ਦੇਵੀ ਜੀ ਮਹਾਰਾਜ, ਇੱਕ ਸੌ ਅੱਠ ਸੰਤ ਅਮਨਦੀਪ ਜੀ ਮਹਾਰਾਜ, ਕਿਉਂਕਿ ਡੇਰਾ ਇੱਕ ਸੌ ਅੱਠ ਸੰਤ ਰਤਨ ਦਾਸ ਜੀ ਮਹਾਰਾਜ, ਇੱਕ ਸੌ ਅੱਠ ਸੰਤ ਹਰਚੰਦ ਦਾਸ ਜੀ ਮਹਾਰਾਜ, ਡੇਰਾ ਰਤਨਪੁਰੀ ਦੁਆਬਾ, ਇਹ ਮਹਾਂਪੁਰਸ਼ਾਂ ਦੇ ਸਮਾਗਮ ਜਿਹੜੇ ਹੈ ਬੜੀ ਹੀ ਸ਼ਰਧਾ ਧੂਮਧਾਮ ਦੇ ਨਾਲ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜੇ ਹੈ ਇਹ ਮਨਾਏ ਜਾ ਰਹੇ ਹਨ। ਸੰਗਤਾਂ ਦੂਰ ਦੁਰੇਡੇ ਤੋਂ ਜਿੱਥੇ ਸੰਗਤਾਂ ਨੂੰ ਆਸ਼ੀਰਵਾਦ ਦਿੱਤਾ ਜਾਂਦਾ ਹੈ, ਮਹਾਂਪੁਰਸ਼ਾਂ ਦੇ ਆਸ਼ੀਰਵਾਦ ਦੇ ਨਾਲ ਇੱਥੇ ਅਖੰਡ ਪਾਠ ਹੁੰਦੇ ਹਨ ਤੇ ਮਹਾਂਪੁਰਸ਼ ਇੱਥੇ ਹਰੇਕ ਐਤਵਾਰ ਨੂੰ ਦਵਾਈ ਜਿਹੜੇ ਹੈ ਉਹ ਦਿੰਦੇ ਹਨ ਸੰਗਤਾਂ ਨੂੰ। ਤੇ ਮਹਾਂਪੁਰਸ਼ਾਂ ਨੇ ਆਪ ਵੀ ਡਾਕਟਰੀ ਕੀਤੀ ਹੋਈ ਹੈ। ਸੋ ਮਹਾਂਪੁਰਸ਼ਾਂ ਦਾ ਇਹ ਬਹੁਤ ਹੀ ਉਪਰਾਲਾ ਹੈ ਕਿ ਜਿੰਨਾ ਉਪਰਾਲਾ ਕਰਦੇ ਹਨ ਕਿ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਦੇ ਹਨ। ਜਿੱਥੇ ਕਿਸੇ ਨੂੰ ਦੁੱਖ ਤਕਲੀਫ ਹੈ ਉੱਥੇ ਇਹ ਦਵਾਈਆਂ ਦਾ ਬਹੁਤ ਹੀ ਸਹਿਯੋਗ ਡਾਕਟਰ ਜੀ ਪਾਸੋਂ ਇਹ ਬਹੁਤ ਹੀ ਸਹਿਯੋਗ ਦਿੱਤਾ ਜਾਂਦਾ ਹੈ। ਤੇ ਡਾਕਟਰ ਸਾਹਿਬ ਜੀ ਦਾ ਵੀ ਡੇਰੇ ਵੱਲੋਂ ਵੀ ਦਾਸ ਵੱਲੋਂ ਵੀ ਇਹ ਬਹੁਤ ਹੀ ਧੰਨਵਾਦ ਕੀਤਾ ਜਾਂਦਾ ਹੈ ਕਿ ਜਿਹੜਾ ਸੰਗਤ ਨੂੰ ਇਹ ਦਵਾਈਆਂ ਦਾ ਜਿਹੜਾ ਦੇ ਕੇ ਇਹ ਦੁੱਖ ਦੂਰ ਕਰਦੇ ਹਨ। ਸੋ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਇਹੀ ਅਰਦਾਸ ਅਰਜ਼ੋਈ ਬੇਨਤੀ ਹੈ ਕਿ ਜਿੰਨੀਆਂ ਵੀ ਸੰਗਤਾਂ ਇੱਥੇ ਦਵਾਈ ਲੈ ਕੇ ਗਈਆਂ ਹਨ ਉਹਨਾਂ ਨੂੰ ਮਹਾਰਾਜ ਦੁੱਖ ਦੂਰ ਕਰੇ। ਜਿੰਨੀਆਂ ਵੀ ਰੂਹਾਂ ਇੱਥੇ ਬੈਠੀਆਂ ਹਨ, ਸਤਸੰਗ ਸਰਵਣ ਕਰ ਰਹੀਆਂ ਹਨ, ਮਹਾਰਾਜ ਨੇ ਇਹਨਾਂ ਨੂੰ ਨਾਮ ਬਾਣੀ ਦੇ ਨਾਲ ਜੋੜੇ, ਸਾਰੇ ਨੂੰ ਸੇਵਾ ਸਿਮਰਨ ਨਿਮਰਤਾ ਤੇ ਹਮੇਸ਼ਾ ਹੀ ਤੰਦਰੁਸਤੀ ਬਖਸ਼ਿਸ਼ ਕਰੇ। ਦਾਸ ਇੰਨਾ ਹੀ ਕਹਿੰਦਾ ਹੋਇਆ ਫੇਰ ਟਰਸਟ ਦਾ ਬਹੁਤ ਹੀ ਧੰਨਵਾਦ ਕਰਦਾ ਹੈ ਤੇ ਮਹਾਰਾਜ ਇਸ ਟਰਸਟ ਨੂੰ ਸਿੱਧ ਸਿੱਧ ਜੋਗੀ ਟਰਸਟ ਇਹ ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ ਦੀ ਬਖਸ਼ਿਸ਼ ਕਰੇ ਹਮੇਸ਼ਾ ਹੀ। ਇਹ ਦੂਰ ਤੱਕ ਇੱਥੇ ਨਹੀਂ, ਇੱਥੇ ਵੀ ਦਵਾਈ ਚੱਲਦੀ ਹੈ, ਕਿਤੇ ਹਿਮਾਚਲ 'ਚ ਭੇਜਦੇ ਹਨ, ਕਿਤੇ ਜਲੰਧਰ, ਕਿਤੇ ਵੀ ਕਿਤੇ ਵੀ ਸੂਬੇ 'ਤੇ ਭੇਜਦੇ ਹਨ, ਕਿਉਂਕਿ ਇਹਨਾਂ ਦੇ ਹੱਥ ਦੇ ਵਿੱਚ ਹੀ ਕਲਾ ਹੈ, ਜਸ ਹੈ। ਕਿਉਂਕਿ ਜਿੱਥੇ ਦਵਾਈ ਦੀ ਗੱਲ ਨਹੀਂ ਹੈ ਉੱਥੇ ਭਜਨ ਵੀ ਨਾਲ ਕਰਦੇ ਹਨ। ਇਹ ਭਜਨ ਦਾ ਵੀ ਪ੍ਰਤਾਪ ਹੈ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਸੋਢੀ ਸ਼ਾਹ ਜੀ ਮਹਾਰਾਜ, ਉਹਨਾਂ ਦਾ ਵੀ ਆਸ਼ੀਰਵਾਦ ਹੈ, ਮਹਿਲੀ ਵਾਲੇ ਸਰਕਾਰਾਂ ਦਾ ਵੀ, ਇੱਥੋਂ ਦਾ ਵੀ, ਜੇ ਆਪਣੇ ਗੱਜਲ ਮਦੂਰ ਦਾ ਵੀ, ਆਪਣੇ ਮਹਾਂਪੁਰਸ਼ ਲੋਹਣ ਵਾਲੇ ਇਹ ਸਾਰੇ ਕੈਂਪ ਲਾਉਂਦੇ ਹਨ, ਕਿਉਂਕਿ ਮਹਾਂਪੁਰਸ਼ਾਂ ਦਾ ਹਮੇਸ਼ਾ ਹੀ ਇਸ ਟਰੱਸਟ ਤੇ ਜਿਹੜਾ ਹੈ ਆਸ਼ੀਰਵਾਦ ਰਿਹਾ ਹੈ ਤੇ ਆਸ਼ੀਰਵਾਦ ਰਹੇ, ਇਹੀ ਤਾਂ ਆਪਾਂ ਮਾਲਕ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਹਮੇਸ਼ਾ ਹੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਮਹਾਰਾਜ ਤੰਦਰੁਸਤੀਆਂ ਬਖਸ਼ ਕਰਨ, ਇਹਨਾਂ ਨੂੰ ਵੀ ਤੰਦਰੁਸਤੀਆਂ ਬਖਸ਼ ਕਰਨ, ਡਾਕਟਰ ਸਾਹਿਬ ਜੀ ਨੂੰ ਹਮੇਸ਼ਾ ਹੀ ਪਰਿਵਾਰ ਨੂੰ ਚੜ੍ਹਦੀਆਂ ਕਲਾਂ 'ਚ ਬਖਸ਼ ਕਰਨ। ਦਾਸ ਇਹੀ ਨਿਰੰਕਾਰ ਵਾਹਿਗੁਰੂ ਦੇ ਚਰਨਾਂ ਵਿੱਚ ਬੇਨਤੀ ਕਰਦਾ ਹੈ ਕਿ ਹਮੇਸ਼ਾ ਹੀ ਆਪਣਾ ਆਸ਼ੀਰਵਾਦ ਮਾਲਕ ਰੱਖੇ। ਬੜੇ ਸੂਝਵਾਨ ਹਨ, ਬੜੇ ਨਿਮਰਤਾ ਵਾਲੇ ਹਨ। ਇੱਦਾਂ ਦੇ ਡਾਕਟਰ ਸਾਰੇ ਹੋਣ ਕਿ ਜਿਹੜੇ ਇੰਨੇ ਸਹਿਯੋਗ ਦਿੰਦੇ ਹਨ, ਇੰਨੇ ਨਿਮਰਤਾ ਵਾਲੇ ਹਨ, ਨਾਮ ਦੇ ਰਸੀਏ ਹਨ। ਸੋ ਮਹਾਰਾਜ ਦਾ ਆਸ਼ੀਰਵਾਦ ਹੈ, ਹਮੇਸ਼ਾ ਹੀ ਆਸ਼ੀਰਵਾਦ ਬਣਿਆ ਰਹੇ। ਸੋ ਦਾਸ ਇੱਥੇ ਹੀ ਮਹਾਂਪੁਰਸ਼ਾਂ ਦੇ ਸਥਾਨ ਤੇ ਆ ਕੇ ਨਮਸਕਾਰ ਕਰਦਾ ਹੈ ਤੇ ਬੇਨਤੀ ਕਰਦਾ, ਜਿੰਨੀਆਂ ਵੀ ਰੂਹਾਂ ਆਈਆਂ ਹਨ, ਸੰਗਤਾਂ ਆਈਆਂ ਹਨ, ਸਾਰਿਆਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਸੇਵਾ ਕਰਨ ਦਾ ਬਲ ਬੋਧ ਬਖਸ਼ ਕਰਨ, ਦਾਸ ਤੇ ਵੀ ਕਿਰਪਾ ਰੱਖਣ ਕਿ ਨਾਮ ਬਾਣੀ ਦੇ ਨਾਲ ਜੋੜਨ, ਤੰਦਰੁਸਤੀਆਂ ਬਖਸ਼ ਕਰਨ, ਸੇਵਾ ਸਿਮਰਨ ਨਿਮਰਤਾ ਬਖਸ਼ਿਸ਼ ਕਰਨ। ਇਹ ਸਤਿਗੁਰੂ ਬ੍ਰਹਮਲੀਨ ਸੱਚਖੰਡ ਵਾਸੀ ਸਤਿਗੁਰੂ ਸਵਾਮੀ ਨਾਰਾਇਣ ਦਾਸ ਮਹਾਰਾਜ ਦੀ ਦੇਣ ਹੈ, ਆਸ਼ੀਰਵਾਦ ਹੈ। ਬ੍ਰਹਮਲੀਨ ਸੱਚਖੰਡ ਵਾਸੀ ਸਵਾਮੀ ਗੁਰੂ ਅਮਰਦਾਸ ਮਹਾਰਾਜ ਜੀ, ਬ੍ਰਹਮਲੀਨ ਸੱਚਖੰਡ ਵਾਸੀ ਸਵਾਮੀ ਰਾਮਕ੍ਰਿਸ਼ਨ ਮਹਾਰਾਜ ਜੀ। ਸੋ ਮੈਂ ਇਸ ਪਾਵਨ ਦਰਬਾਰ ਤੇ ਫੇਰ ਦਾਸ ਸੀਸ ਝੁਕਾਉਂਦਾ ਹੈ, ਕੋਟ ਕੋਟ ਨਮਸਕਾਰ ਕਰਦਾ ਹੈ। ਬਹੁਤ ਹੀ ਸਤਿਕਾਰਯੋਗ ਬ੍ਰਹਮਲੀਨ ਸੱਚਖੰਡ ਵਾਸੀ ਸਵਾਮੀ ਰਤਨ ਦਾਸ ਜੀ ਮਹਾਰਾਜ, ਬ੍ਰਹਮਲੀਨ ਸੱਚਖੰਡ ਵਾਸੀ ਸਵਾਮੀ ਹਰਚਰਨ ਦਾਸ ਜੀ ਮਹਾਰਾਜ ਜੀ, ਸਤਿਕਾਰਯੋਗ ਬੀਬੀ ਇੱਕ ਸੌ ਅੱਠ ਬੀਬੀ ਮੀਨਾ ਦੇਵੀ ਜੀ ਮਹਾਰਾਜ, ਬਹੁਤ ਹੀ ਸਤਿਕਾਰਯੋਗ ਇੱਕ ਸੌ ਅੱਠ ਸੰਤ ਅਮਨਦੀਪ ਜੀ ਮਹਾਰਾਜ। ਇਹ ਉਹਨਾਂ ਦਾ ਸੰਗਤਾਂ ਤੇ ਆਸ਼ੀਰਵਾਦ ਹੈ, ਆਸ਼ੀਰਵਾਦ ਰੱਖਣ ਤੇ ਸੰਗਤਾਂ ਨੂੰ ਆਪਣੇ ਚਰਨਾਂ ਦੇ ਨਾਲ ਹਮੇਸ਼ਾ ਹੀ ਜੋੜੀ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ ਸਤਿਗੁਰੂ ਦਾਸ ਮਹਾਰਾਜ ਕੀ ਜੈ।